ਹਾਂਜੀ ਬਈ, ਕੀ ਹਾਲ ਨੇ? ਹੋਰ ਘਰ ਬਾਰ ਜਾਨਵਰ ਬਈ ਸੈੱਟ ਨੇ ਸਾਰਿਆਂ ਦੇ? ਆ ਗਏ ਬਈ ਆਪਾਂ ਇੱਧਰਲੇ ਘਰੇ, ਸਵੇਰ ਦਾ ਟਾਈਮ ਆ ਤੇ ਜਾਨਵਰ ਆਪਣੇ ਸੈੱਟ ਨੇ, ਸੈੱਟ ਬੈਠੇ ਨੇ। ਤੇ ਹੁਣ ਆਪਾਂ ਆਪਣੇ ਜਾਨਵਰ ਵੀ ਬੰਨਾਂਗੇ ਯਾਰ, ਅੱਜ ਬਿਠਾਵਾਂਗੇ ਛਤਰੀ ਤੇ, ਤੇ ਫਿਰ ਪਾਣੀ ਛੱਡ ਦਈਏ, ਆਪਣੀਆਂ ਮਿਰਚਾਂ ਰਮ ਜਾਣਗੀਆਂ। ਪਾਣੀ ਟੂਟੀ ਨੇ ਚੱਕ ਲਿਆ, ਚੱਕ। ਤੇ ਹੁਣ ਲਾਈਟਾਂ ਲੂਟਾਂ ਕਰੀਏ ਬੰਦ, ਲਾਈਟਾਂ ਵਗੈਰਾ ਕਰਕੇ ਬੰਦ ਹੋਈਏ ਆਪਾਂ ਆਪਣੇ ਖੁੱਡਿਆਂ ਦਾਲੇ। ਚਾਬੀ ਚੱਕੀਏ ਪਹਿਲਾਂ ਤਾਂ ਬਈ। ਮੈਨੂੰ ਐਂ ਲੱਗਦਾ ਵੀ ਆਪਣੀ ਜਿਹੜੀ ਕਬੂਤਰੀ ਭੱਜ ਗਈ ਸੀ ਕਾਹ ਰੱਖੀ, ਉਹ ਤੋਂ ਪਹਿਲਾਂ ਯਾਰ ਮੈਨੂੰ ਜਿੱਥੇ ਤੱਕ ਲੱਗਦਾ ਵੀ ਉਹ ਤੋਂ ਪਹਿਲਾਂ ਤਾਂ ਉਹ ਹੋ ਜਾਊਗਾ, ਵੀ ਉਹ ਤੋਂ ਪਹਿਲਾਂ ਉਹ ਜਿਹੜੀ ਆਪਣੀ ਨੀਲੀ ਕਬੂਤਰੀ ਆ ਵੀ ਉਹ ਤੋਂ ਪਹਿਲਾਂ ਉਹ ਗਿੱਜ ਜੂ, ਜਿੱਥੇ ਤੱਕ ਮੈਨੂੰ ਸ਼ੱਕ ਆ। ਕਿਉਂ ਉਹ ਤਾਂ ਹੁਣ ਯਾਰ ਮੰਨ ਕੇ ਦੁਬਾਰੇ ਉਵੇਂ ਕਰਨਾ ਪਊ ਦੁਬਾਰੇ। ਬੈਠੀ ਆ ਆਪਣੀ ਚੀਨੀ ਬਈ ਆਂਡਿਆਂ ਤੇ। ਤੇ ਯਾਰ ਇਹਨਾਂ ਨੂੰ ਹਾਂਜੀ ਇਹ ਦੋ Kabootar ਆਪਾਂ ਬਈ ਬਿਠਾ ਦੇ ਛਤਰੀ ਤੇ, ਤੇ ਬਸ ਇਕੱਲਾ ਚੀਨਾ ਰਹਿ ਗਿਆ ਬਿਠਾਉਣ ਵਾਲਾ। ਇਹ ਚੀਨੇ ਨੂੰ ਵੀ ਬਿਠਾ ਦਈਏ। ਚੱਲ ਭਾਈ ਚੀਨਿਆ ਛਤਰੀ ਤੇ। ਇਹ ਕੰਨੀਆਂ ਯਾਰ ਆਈ ਜਾਂਦੀਆਂ ਵਿਚਾਰੇ ਦੀਆਂ। ਚੱਕ ਬਈ ਚੀਨਾ ਹੀ ਬੈਠ ਗਿਆ ਛਤਰੀ ਤੇ, ਹੋ ਗਿਆ ਇਹਨਾਂ ਦਾ ਕੰਮ ਓਕੇ। ਤੇ ਇੱਕ ਨਾ ਬਈ ਯਾਰ ਇਹ ਆਪਣੇ ਆਹ ਕਬੂਤਰੀਆਂ ਨੇ, ਆਹ ਕਬੂਤਰੀ ਹੋ ਗਈ ਜਾਂ ਜਿਵੇਂ ਆਹ ਕਬੂਤਰੀ ਹੋ ਗਈ ਲਾਲ ਸਿੰਬਾਂ ਵਾਲੀ, ਇਹਨੂੰ ਯਾਰ ਤੇਰਾਂ ਤੇਰਾਂ ਚੌਦਾਂ ਚੌਦਾਂ ਦੇ ਲਵੇ, ਚੌਦਾਂ ਜਾਂ ਤੇਰਾਂ ਦਿਨਾਂ ਦੇ ਲਵੇ ਹੋ ਗਏ ਅੰਡੇ ਧਰਿਆਂ ਨੂੰ। ਵੀ ਯਾਰ ਇਹ ਹੁਣ ਕਿੰਨੇ ਕੁ ਦਿਨਾਂ ਬਾਅਦ ਬੱਚੇ ਕੱਢਦੀ ਹੁੰਦੀ ਹੈ ਕਬੂਤਰੀ, ਵੀਹ ਦਿਨਾਂ ਬਾਅਦ ਕਿ ਪੱਚੀ ਦਿਨਾਂ ਬਾਅਦ ਹਨਾ, ਇਹ ਨਹੀਂ ਪਤਾ ਕੀ ਸਿਸਟਮ ਆ। ਮੈਨੂੰ ਲੱਗਦਾ ਉਹਨੇ ਇੱਕ ਦਿਨ ਬਾਅਦ ਧਰਿਆ ਅੰਡਾ, ਆਹ ਕਬੂਤਰੀ ਨੇ ਆਪਣੀ ਨੇ ਲਾਲ ਸਿਰੀ ਨੇ, ਇਹਨੇ ਇੱਕ ਦਿਨ ਪਹਿਲਾਂ ਧਰਿਆ ਅੰਡਾ। ਐਂ ਜੇ ਕੁਛ ਹੈਗਾ ਮੇਰੇ ਹਿਸਾਬ ਨਾਲ, ਮੈਨੂੰ ਪੱਕਾ ਨਹੀਂ ਕਲੀਅਰ ਹੈ ਗੱਲ ਗੱਲ ਕਰ। ਤੇ ਬਸ ਬਾਕੀ ਆਪਣੇ ਜਾਨਵਰ ਬਈ ਲੜੀ ਜਾਂਦੇ ਆ। ਤੇ ਇੱਕ ਉਹ ਬੈਠਾ ਆਪਣਾ ਠੱਲ ਵਾਲਾ ਚਿੱਟੀਆਂ ਦਾ Kabootar, ਹਾਂ ਕਬੂਤਰਾਂ ਨਾਲ ਲੱਗਿਆ ਹੋਇਆ ਹੁਣ।
ਆ ਹੁਣ ਬਾਈ ਦੇਖਦੇ ਇਹਨਾਂ ਨੂੰ ਬਿਠਾਉਣਾ ਘੰਟਾ ਕੁ, ਫਿਰ ਮੈਂ ਕੰਮ ਤੇ ਵੀ ਜਾਣਾ ਯਾਰ। ਘੰਟਾ ਕੁ ਬੈਠੇ ਰਹਿਣ ਦੇ ਇਹਨਾਂ ਨੂੰ, ਉਦੋਂ ਬਾਅਦ ਮੈਂ ਕੰਮ ਤੇ ਜਾ ਰਿਹਾ। ਫਿਰ ਆ ਕੇ ਦੇਖਦੇ ਇਹਨਾਂ ਦਾ ਕੀ ਹਿਸਾਬ ਕਿਤਾਬ ਆ, ਤੁਹਾਨੂੰ ਦਿਖਾਉਣਾ ਗਾ। ਲਾ ਲੂ ਕੇ ਛਤਰੀ ਤੋਂ ਵੀ ਲਾਹਾਂਗੇ ਹਜੇ Kabootar. ਤੇ ਬਈ ਹੋਰ ਸਿਸਟਮ ਆਪਾਂ ਕੀ ਕਰੀਏ, ਮੈਨੂੰ ਕਮੈਂਟ ਕਰਕੇ ਦੱਸੋ ਯਾਰ। ਤੇ ਖੁੱਡਾ ਮੇਰੀ ਸਲਾਹ ਬਈ ਆਏ ਆ ਵੀ ਇੱਥੋਂ ਨਾ ਭੰਨ ਕੇ, ਆਹ ਕੰਧ ਭੰਨ ਕੇ, ਪਰ ਜਿਹੜਾ ਪਰਾਂ ਵਾਲਾ ਖੁੱਡਾ ਦੇ ਵਿੱਚ ਵਿਚਾਲੇ ਕੰਧ ਕੱਢ ਕੇ ਵੀ ਜੋੜੀਆਂ ਪਰਾਂ ਹੋ ਜਾਣਗੀਆਂ, ਇੱਥੇ ਮੈਂ ਟਾਕੀ ਲਾ ਦੂੰਗਾ। ਜਿਹੜੇ ਆ ਇੱਧਰ Kabootar ਹੋਣਗੇ ਉਹਨਾਂ ਨੂੰ ਇੱਧਰ ਦੀ ਹਵਾ ਪਈ ਜਾਊਗੀ, ਜਿਵੇਂ ਆਹ ਕਬੂ- ਜਿਹੜੇ ਇੱਧਰ Kabootar ਹੋਣਗੇ ਉਹਨਾਂ ਨੂੰ ਇੱਥੋਂ ਦੀ ਹਵਾ ਪਈ ਜਾਊਗੀ, ਹਨਾ। ਜਿਹੜੇ ਇੱਧਰ ਹੋਣਗੇ Kabootar ਅੰਦਰ ਤਾਂ ਉਹਨਾਂ ਨੂੰ ਪਰਾਂ ਵਾਲੀ ਜਾਲੀ ਵਿੱਚ ਦੀ ਹਵਾ ਪਈ ਜਾਊਗੀ। ਜਿਵੇਂ ਇੱਥੇ ਆ ਕਬੂਤਰੀ ਬੈਠੀ ਆ, ਪਰਾਂ ਐਂ ਕੰਧ ਕੱਢ ਕੇ ਇੱਥੇ ਗੇਟ ਲਾ ਦਾਂਗੇ, ਇੱਧਰ ਦੀ ਦਾਣੇ ਦੂਣੇ ਧਰ ਦਿਆ ਕਰਾਂਗੇ ਜੋੜੀਆਂ ਤੇ Kabootar ਪਰਾਂ ਕਰ ਦਾਂਗੇ ਇੱਧਰ ਪੱਠੀਆਂ ਜਾਂ ਜੇ ਜਿਵੇਂ ਮੇਰੀ ਸਲਾਹ ਡਾਉਣ ਦੀ ਡਾਇਆ ਜਾ ਕਰਾਂਗੇ, ਜਾਂ ਕੋਈ ਸਿਸਟਮ ਜਿਹਾ ਬਣਾਵਾਂਗੇ ਕਿਵੇਂ ਨਾ ਕਿਵੇਂ ਕਰਕੇ, ਤਾਂ ਕਰਕੇ ਵੀ ਉਹ ਮੇਰੀ ਸਲਾਹ ਜੀ ਬਣਦੀ ਹੈ, ਹਾਲੇ ਕਨਫਰਮ ਜਿਹਾ ਨਹੀਂ ਹੈਗਾ। ਬਾਕੀ ਉਹਨਾਂ ਆਪਣੇ ਵਿੱਚ ਚਾਦਰਾਂ ਵੀ ਹੋਰ ਪਈਆਂ ਨੇ, ਜੇ ਆਪਾਂ ਜੇ ਲੋੜ ਪਈ ਤਾਂ ਆਪਾਂ ਖੁੱਡਾ ਵੀ ਇੱਕ ਹੋਰ ਪਾ ਲਾਂਗੇ ਅੱਠ ਫੁੱਟਾ, ਐਵੇਂ ਦਾ ਵੀ ਕੋਈ ਚੱਕਰ ਨਹੀਂ ਆਪਾਂ ਨੂੰ। ਯਾਰ ਬਣੇ ਰਹੋ ਬਾਈ ਵੀਡੀਓ ਦੇ ਵਿੱਚ, ਕਰਦੇ ਹਾਂ ਆਪਾਂ ਕੰਟੀਨਿਊ। ਉਹ ਜੀ Kabootar ਆਪਾਂ ਲਾ ਤੇ ਛਤਰੀ ਤੇ ਗੋਲੀ ਬਹਿ ਗਈ ਆ ਚੜ ਕੇ, ਉਹ ਚੀਨਾ ਬਹਿ ਗਿਆ, ਉਹ ਕਬੂਤਰੀ ਤੇ ਕਬੂਤਰੀ ਨਾਲ ਯਾਰ ਹਰੇ ਜਿਹੇ ਕੰਡ ਵਾਲਾ Kabootar ਆਹ ਇਹ ਮਿਲਿਆ ਹੋਇਆ, ਇਹ ਤਾਂ ਕਰਕੇ ਮਸਤ ਹੋ ਰਹੀ ਹੈ ਕਬੂਤਰੀ ਥੋੜੀ ਜੀ। ਬਾਕੀ ਆਪਾਂ ਬਿਠਾ ਦੇ ਯਾਰ, ਗੋਲੀ ਦੀ ਲੱਤ ਦੁਖਣ ਲੱਗ ਗਈ ਯਾਰ ਮੇਰੇ ਹਿਸਾਬ ਨਾਲ, ਪਤਾ ਨਹੀਂ ਪਹਿਲੀ ਲਾਉਂਦੀ ਯਾਰ ਉਹ ਤਾਂ ਮੈਂ ਬੰਨੀ ਵੀ ਨਹੀਂ ਉਹ ਲੱਤ ਤਾਂ ਜਿਹੜੀ ਲਾਉਂਦੀ ਹੈ ਇਹ ਥੱਲੇ। ਚਲੋ ਬਾਈ ਫਿਰ ਇਹਨਾਂ ਦਾ ਪਾਣੀ ਪੂਣੀ ਮੈਂ ਪਾਤਾ ਸੀ ਸਾਫ਼ ਕਰਕੇ ਭਾਂਡਾ ਇਹਨਾਂ ਦਾ। ਕਬੂਤਰੀਆਂ ਆਪਣੇ ਆਂਡੇ ਤੇ ਬੈਠੀਆਂ ਦੋਨੇ। ਤੇ ਬਾਕੀ ਹੁਣ ਬਾਈ ਸ਼ਾਮ ਨੂੰ ਮਿਲਦੇ ਆ, ਦਾਣੇ ਦੂਣੇ ਨੂੰ ਆ ਕੇ ਸ਼ਾਮ ਨੂੰ ਪਾਉਣੇ ਆ। ਹੁਣ ਜਾਂਦੇ ਆ ਆਪਾਂ ਆਪਦੇ ਕੰਮ ਤੇ। ਹਾਂਜੀ ਬਾਈ, ਸ਼ਾਮ ਦਾ ਵੇਲਾ ਹੋ ਗਿਆ ਤੇ ਆ ਗਿਆ ਆਪਾਂ ਇੱਧਰਲੇ ਘਰੇ। ਯਾਰ Kabootar ਫਿਰਦਾ ਸੀ ਇੱਕ ਉੜਿਆ ਜਿਹਾ, ਉਹ ਮੁੰਡਾ ਸਾਡਾ ਪਿੰਡ ਵਾਲਾ ਲਾਹੀ ਜਾਂਦਾ ਸੀ ਨਾਲ। ਰੋਟੀਆਂ ਰਾਟੀਆਂ ਬਾਈ ਇਹਨਾਂ ਨੂੰ ਚੂਰੇ ਦਾਣੇ ਪਾਈਏ ਯਾਰ ਪਹਿਲਾਂ, ਤੇ ਫਿਰ ਇਹਨਾਂ ਨੂੰ ਆਪਾਂ ਤਾਹਾਂ ਬੰਨ ਦਾਂਗੇ ਦਾਣੇ ਦੂਣੇ ਖਵਾ ਕੇ ਓਕੇ ਕਰਕੇ ਇਹਨਾਂ ਦਾ ਸਿਸਟਮ। ਤੇ ਫਿਰ ਆਪਾਂ ਇਹਨਾਂ ਨੂੰ ਬੰਨ ਦਾਂਗੇ ਉੱਪਰ। ਚੈੱਕ ਕਰੋ, ਆਪਣਾ ਖੁੱਡਾ ਲਈਏ ਖੋਲ ਬਈ, ਦੇਖੀਏ ਆਪਣੇ ਜਾਨਵਰ ਅੰਦਰੋਂ ਕੀ ਕਹਿੰਦੇ ਆ। ਲਾਲ ਸਿਰਾ ਬੈਠਾ ਤੇ ਜਤਰੀ ਤੇ ਉਹਦੇ ਤਾਂ ਜੀ ਕਿਵੇਂ ਜਿਹੜੇ ਬੈਠੇ ਨੇ ਸਾਰੇ ਚੱਕ ਬਈ, ਆਹ ਬੈਠੇ ਨੇ ਆਪਣੇ ਸਾਰੇ ਗੋਲੀਆਂ ਗੋਲੀਆਂ ਸਾਰੇ ਓਕੇ ਹੋਏ ਬੈਠੇ ਨੇ। ਤੇ ਬਾਕੀ ਨਾ ਯਾਰ ਇਹਨਾਂ ਅੱਜ ਬੱਚੇ ਬੁੱਚੇ ਚੈੱਕ ਕਰੀਏ, ਬੱਚੇ ਬਣ ਵੀ ਰਹੇ ਨੇ ਕੋਈ ਬੈਠੇ ਰਹਿੰਦੇ ਨੇ ਮੈਂ ਆ ਇਹ ਉਹ ਵੀ ਚੈੱਕ ਕਰਨਾ ਇਹਨਾਂ ਦਾ।
ਆ ਬੈਠੇ ਨੇ ਬਈ ਆਪਣੇ ਸਾਰੇ ਯਾਰ, ਬਾਅਦ ਚ ਬੈਠਾ ਚਿੱਟੀਆਂ ਦਾ ਕਬੂਤਰ। ਹੁਣ ਮੈਂ ਦਾਣੇ ਦੂਣੇ ਪਾ ਲਾਂ ਬਈ, ਰੋਟੀਆਂ ਜਿਹੜੇ ਚੂਰ ਲਾਂ, ਦਾਣੇ ਦੂਣੇ ਪਾ ਦਈਏ ਇਹਨਾਂ ਨੂੰ, ਫਿਰ ਦਿਖਾਉਣਾ ਤੁਹਾਨੂੰ ਸਾਰਾ। ਲਓ ਜੀ ਬਈ, ਰੋਟੀਆਂ ਚੂਰਤੀਆਂ ਦੋ ਤੇ ਵਿੱਚ ਦਾਣੇ। ਹੁਣ ਆਪਾਂ ਇਹਨੂੰ ਦਾਣੇ ਪਾ ਦਈਏ ਯਾਰ। ਇਹ ਚੱਕੋ ਬਈ, ਖਾਓ ਦਾਣੇ। ਫੇਰ ਲਾਵਾਂਗੇ ਆਪਾਂ ਛਾਤਰੀ, ਛਾਤਰੀ ਲਾਵਾਂਗੇ ਆਪਾਂ ਉੱਪਰ, ਇਹਨੂੰ ਗੋਲੀ ਗਾਲੀ ਨੂੰ ਬੰਨ ਦਾਂਗੇ ਤੇ ਫਿਰ ਦੇਖਦੇ ਆ ਕੀ ਬਣਦਾ। ਅਸਮਾਨ ਤਾਂ ਸਾਰਾ ਸਾਫ਼ ਹੀ ਆ, ਹਵਾ ਜੀ ਚੱਲਦੀ ਆ ਯਾਰ। ਹੁਣ ਇਹ ਤਾਂ ਨਹੀਂ ਛੱਡਦੇ ਦੋਨਾਂ ਕਬੂਤਰ ਆਪਾਂ। ਦਿਖਾਉਣਾ ਬਈ ਤੁਹਾਨੂੰ ਮੈਂ ਛਤਰੀ ਛਤਰੀ ਲਾ ਕੇ ਕਬੂਤਰ ਬੰਨ ਕੇ, ਚੀਨਾ ਤਾਂ ਖੁੱਲ੍ਹਾ ਹੀ ਛੱਡ ਦੇਣਾ, ਤੁਹਾਨੂੰ ਪਤਾ ਹੀ ਆ। ਤੇ ਮਿਲਦਾ ਹੁਣ ਉਹਨਾਂ ਨੂੰ, ਦਾਣੇ ਦੂਣੇ ਖਾ ਲੈਣ ਦੇ ਇੱਕ ਵਾਰ। ਲਓ ਜੀ ਬਈ, ਦੋ ਕਬੂਤਰ ਆ ਬਿਠਾ ਦਿੱਤਾ ਹਾਂ, ਇੱਕ ਕਬੂਤਰ ਆਪਣੇ ਹੱਥ 'ਚ ਹੈ ਤੇ ਇਹਨੂੰ ਵੀ ਆਪਾਂ ਛੱਡ ਦੇ। ਚੱਕੋ ਜੀ, ਉਹ ਕਬੂਤਰ ਵੀ ਆਪਾਂ ਬਿਠਾਤਾ ਛਾਤਰੀ ਤੇ। ਦੋ ਕਬੂਤਰ ਪਹਿਲਾਂ ਬੰਨੇ ਤੇ ਯਾਰ, ਇੱਕ ਗੋਲੀ ਬੰਨੇ, ਇੱਕ ਉਹ ਕਾਲ ਅੱਖੀ ਜਿਹੀ ਕਬੂਤਰੀ ਬੰਨੇ। ਦੇਖੋ ਬਈ, ਆ ਬੈਠਾ, ਚੈੱਕ ਕਰੋ, ਤਿੰਨੇ ਬੈਠੇ ਨੇ। ਹੁਣ ਟਾਈਮ ਹੋ ਗਿਆ ਛੇ ਕੁ ਵੱਜਣ ਵਾਲੇ ਨੇ, ਘੰਟਾ ਬੈਠਣ ਦੇ ਇਹਨਾਂ ਨੂੰ। ਓਕੇ ਰਿਪੋਰਟ। ਇੱਕ ਕਬੂਤਰ ਉੱਥੇ ਬੈਠਾ ਹੋਊ, ਛਾਤਰੀ ਹੁੰਦੀ ਨਹੀਂ ਆ ਬਈ, ਉਹ ਛਾਤਰੀ ਆ। ਇੱਕ ਕਬੂਤਰ ਉਹ 'ਚ ਬੈਠਾ ਆਪਣੇ ਮੁੰਡੇ ਦਾ ਸਿੰਘ ਦਾ, ਤੇ ਤਿੰਨੇ ਆਪਾਂ ਬਿਠਾ ਤੇ ਆ। ਚੀਨਾ ਦਾ ਯਾਰ ਸ਼ਾਇਦ ਆਪਣੇ ਗਿੱਜੀ ਨਾ ਜਾਵੇ, ਇਹਦਾ ਗਿੱਜ ਜੂਗਾ। ਇਹ ਤਿੰਨ ਤਿੰਨ ਕੰਨੀਆਂ ਪੱਟੀਆਂ, ਤਿੰਨੇ ਆਈ ਜਾਂਦੇ ਨੇ। ਮੈਂ ਮੰਨ ਕੇ ਪੰਜ ਦਸ ਕੁ ਦਿਨਾਂ ਤੱਕ ਵਧੀਆ ਸਾਰਾ ਵਧੀਆ ਹੋ ਜੂਗਾ, ਸੱਤ ਅੱਠ ਕੁ ਦਿਨਾਂ ਤੱਕ। ਦਸ ਤਾਂ ਮੈਂ ਲਗਭਗ ਕਹਿਦਾ, ਸੱਤ ਅੱਠ ਕੁ ਦਿਨਾਂ ਤੱਕ ਵਧੀਆ ਸਾਰ ਹੋ ਜੂ, ਗੇੜੇ ਪਾਉਣ ਲੱਗ ਜਾਣੇ, ਗਿੱਜ ਜੂਗਾ ਯਾਰ ਮੇਰੇ ਹਿਸਾਬ ਨਾਲ, ਵੱਡਾ ਕਬੂਤਰ ਆ ਤਾਂ ਕਰਕੇ। ਬਾਕੀ ਬਈ ਆਪਾਂ ਇਹਨਾਂ ਨੂੰ ਦਾਣੇ ਦੂਣੇ ਪਾਤੇ ਸੀ, ਆਪਣੇ ਜਾਨਵਰਾਂ ਨੂੰ ਦਾਣੇ ਦੂਣੇ ਪਾਤੇ। ਤੇ ਆ ਪਾਣੀ ਥੱਲੇ ਇੱਟਾਂ ਧਰਤੀਆਂ ਯਾਰ ਮੈਂ, ਨੀਵਾਂ ਸੀ, ਰੇਤ ਰੁੱਤ ਬਈ ਖਰਾਬ ਹੋ ਜਾਂਦੀ ਪਾਣੀ, ਤਾਂ ਕਰਕੇ ਦਾਣੇ ਇਹਨਾਂ ਨੇ ਬਈ ਖਾ ਲਏ ਸਾਰੇ। ਬਾਕੀ ਕਬੂਤਰੀਆਂ ਕਬੂਤਰ ਆਂਡਿਆਂ ਤੇ ਬਹਿ ਗਏ ਜਾ ਕੇ ਆਪੋ ਆਪਦੇ। ਓਕੇ ਦੀ ਰਿਪੋਰਟ ਹੋ ਗਈ। ਆਹ ਦੇਖ ਕਮੰਡਲਾ ਜਿਹਾ ਭਾਇਆ, ਕੱਬਾ ਕਮੰਡਲਾ ਜਿਹਾ ਪੂਰਾ। ਉਹ ਲਾਲ ਸਿਰਾ ਜਿਹਾ ਕਬੂਤਰ ਤਾਂ ਮੈਨੂੰ ਬਹੁਤ ਘੈਂਟ ਲੱਗਦਾ ਯਾਰ। ਬਾਕੀ ਤੁਸੀਂ ਕਮੈਂਟ ਕਰਿਓ ਵੀ ਕਿਵੇਂ ਆ ਕਬੂਤਰ ਆਪਣੇ ਸਾਰੇ। ਬਾਕੀ ਜੇ ਕੋਈ ਤੁਹਾਨੂੰ ਲੱਗਦੀ ਆ ਬਈ ਕਮੀ ਪੇਸ਼ੀ ਵੀ ਆਏ ਯਾਰ ਐਂ ਕਰ ਐਂ ਕਰ ਨਾ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਸਾਰਾ, ਮੈਂ ਉਹ ਆਪਾਂ ਸੁਧਾਰ ਕਰ ਲਾਂਗੇ। ਬਾਕੀ ਆਪਣੇ ਕਬੂਤਰਾਂ ਨੇ ਆਂਡੇ ਉਂਡੇ ਧਰ ਰੱਖੇ, ਹੁਣ ਬੱਚੇ ਕੱਢ ਲੈਣਗੇ ਸਾਰੇ। ਓਕੇ ਦੀ ਰਿਪੋਰਟ ਆ ਬਈ। ਤੇ ਤਿੰਨ ਆਪਣੇ ਜਾਨਵਰ ਬੈਠੇ ਨੇ ਛਾਤਰੀ ਤੇ। ਆ ਬੈਠਾ ਚੀਨਾ। ਲਾਉਣੇ ਆ ਬਈ ਇਹਨਾਂ ਨੂੰ, ਫਿਰ ਤੁਹਾਨੂੰ ਦਿਖਾਉਣੇ ਆ ਲਾ ਕੇ, ਕਰਦੇ ਆ ਵਲੌਗ ਕੰਟੀਨਿਊ।
ਹਾਂਜੀ ਬਈ, Kabootar ਲਾਤੇ, ਛਤਰੀ ਵੀ ਲਾਤੀ, ਲਾਈਟਾਂ ਆਪਾਂ ਲਾਤੀਆਂ, ਚੈੱਕ ਕਰ ਲਓ। ਤੇ Kabootar ਆਪਣੇ ਬਸ ਲਾਤੇ ਆਪਾਂ, ਆਪਣੇ Kabootar ਬਹਿ ਗਏ ਬਾਕੀ ਹਨਾ, ਤਾਹਾਂ ਚੜ੍ਹ ਕੇ ਬਹਿ ਗਏ। ਉਹ ਜੋੜੀ ਉਹ ਬਹਿ ਗਈ ਜਾ ਕੇ ਹਨਾ, ਚੀਨਾ ਦੇ ਥੱਲੇ ਆ ਗਏ ਸੀ ਪਾਣੀ ਪੂਣੀ ਪੀਣ। ਤੇ ਲਾਈਟਾਂ ਲੂਟਾਂ ਲਾਤੀਆਂ ਆਪਾਂ। ਤੇ ਬਈ ਕਰਦੇ ਆਪਾਂ ਬਲੌਗ ਦੀ ਬਸ ਐਂਡਿੰਗ, ਤੇ ਮਿਲਦੇ ਆ ਆਪਾਂ ਅਗਲੀ ਵੀਡੀਓ ਦੇ ਵਿੱਚ ਬਈ। ਜੇ ਯਾਰ ਵੀਡੀਓ ਵਧੀਆ ਲੱਗਦੀ ਹੁੰਦੀ ਆ ਤਾਂ ਬਾਈ ਬਣ ਕੇ ਸਪੋਰਟ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਦੇ ਵਿੱਚ ਲਾਈਕ ਕਮੈਂਟ ਕਰਿਆ ਕਰੋ ਬਾਈ ਬਣ ਕੇ, ਤੁਹਾਡੇ ਸਪੋਰਟ ਦੀ ਬਹੁਤ ਲੋੜ ਆ। ਤੇ ਬਾਕੀ ਬਾਈ ਕਮੈਂਟਾਂ ਦੇ ਵਿੱਚ ਦੱਸਿਆ ਕਰੋ ਜੇ ਕਬਰ ਆਪਾਂ ਕੋਈ ਗਲਤੀ ਕਰਦੇ ਹਾਂ ਤਾਂ ਹਨਾ। ਮੈਂ ਨਵਾਂ ਬਾਈ, ਮੈਨੂੰ ਕੁਝ ਨਹੀਂ ਪਤਾ ਯਾਰ ਇਹ ਚੀਜ਼ ਬਾਰੇ, ਬਸ ਇੱਕ ਸ਼ੌਂਕ ਜਿਹਾ Kabootar ਰੱਖਣ ਦਾ, ਉੱਡਦੇ ਦੇਖਦੇ ਹੁੰਦੇ ਸੀ ਤਾਂ ਆਪਾਂ ਹੁਣ ਰੱਖਣ ਲੱਗ ਗਏ। ਠੀਕ ਹੈ ਬਾਈ, ਮਿਲਦੇ ਆਪਾਂ ਬਾਈ ਅਗਲੀ ਵੀਡੀਓ ਦੇ ਵਿੱਚ। ਓਕੇ ਵੀਰੇ।